ਆਉਂਦਾ ਜਦ ਵੀ ਜੂਨ ਮਹੀਨਾ, ਕਰ ਗੱਲਾਂ ਚੇਤੇ ਪਾੜਦਾ ਸੀਨਾ। ਆਉਂਦਾ ਜਦ ਵੀ ਜੂਨ ਮਹੀਨਾ, ਕਰ ਗੱਲਾਂ ਚੇਤੇ ਪਾੜਦਾ ਸੀਨਾ। ਸਾਡੇ ਢੱਠੇ ਤਖਤੇ ਅਕਾਲ ਤੇ, ਢੱਠੇ ਤਖਤੇ ਅਕਾਲ ਤੇ ਤੇਰੀ ਹਾਸੀ ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ ਚੁਰਾਸੀ ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ ਚੁਰਾਸੀ ਨਹੀਂ ਭੁੱਲਦੀ।
ਇਹ ਆਪਣੀ ਸ਼ੈੱਡ ਉੱਡ ਕੇ ਸਾਰੀ ਜਾਣੀ ਕਿ ਇੱਧਰ ਡਿੱਗ ਪਈ ਆ ਜੀ, ਦੋ ਢਾਈ ਸੌ ਫੁੱਟ ਤੇ ਕੰਧਾਂ ਕੁੰਧਾਂ ਡਿੱਗ ਪਈਆਂ, ਕਾਫੀ ਹਨੇਰੀ ਨੇ ਨੁਕਸਾਨ ਕਰਤਾ ਜੀ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਹਾਂਜੀ, ਲਗਭਗ ਜੀ ਦਸ ਬਾਰਾਂ ਲੱਖ ਦਾ ਨੁਕਸਾਨ ਹੋ ਗਿਆ ਜੀ।
ਲਗਭਗ ਕਿੰਨਾ ਕੁ ਨੁਕਸਾਨ? ਕਿਹੜੀ ਕਿਹੜੀ ਚੀਜ਼ ਨੁਕਸਾਨ ਹੋ ਗਈ ਆਪਣੀ?
ਨੁਕਸਾਨ ਮਸ਼ੀਨਰੀਆਂ ਭੱਜ ਗਈਆਂ ਜੀ ਕਾਫੀ, ਟਰੈਕਟਰ ਤੇ ਡਿੱਗ ਪਏ ਦਰਖਤ ਪਿਆ, ਸ਼ੈੱਡ ਸਾਰੀ ਮੈਨੂੰ ਮੈਂ ਦਾ ਦਸ ਤੋਂ ਪੰਦਰਾਂ ਟਨ ਸ਼ੈੱਡ ਹੋਣੀ ਆ, ਇਹ ਉੱਡ ਕੇ ਇੱਥੇ ਦੇਖੋ ਕਿੱਥੇ ਆ।
ਇਹ ਜਿਹੜੀ ਤੁਹਾਡੀ ਸ਼ੈੱਡ ਇੱਥੇ ਉੱਡ ਕੇ ਇੱਥੇ ਆ ਪਿੱਛੇ ਤੁਹਾਡੇ ਤੋਂ ਬੈਕ ਸਾਈਡ ਤੁਹਾਡੇ ਸ਼ੈੱਡ ਡਿੱਗੀ ਹੋਈ ਆ, ਇਹ ਸ਼ੈੱਡ ਉਧਰਲੀ ਸਾਈਡ ਤੋਂ ਉੱਡ ਕੇ ਇੱਧਰ ਆ ਪਈ ਹੈ।
ਹਾਂਜੀ, ਦੋ ਸੌ ਢਾਈ ਸੌ ਫੁੱਟ ਤੇ।
ਹਨੇਰੀ
ਹਾਂਜੀ ਭਾਜੀ।
ਇਹ ਹਨੇਰੀ ਕਾਰਨ ਹੋਇਆ ਜੀ ਸਾਰਾ?
ਹਨੇਰੀ ਕਾਰਨ ਸਾਰਾ ਕੁਛ।
ਦਰਖਤ ਵਗੈਰਾ ਜਿੰਨੇ ਵੀ ਡਿੱਗੇ ਜਾਂ ਕੰਧਾਂ ਡਿੱਗੀਆਂ, ਹਨੇਰੀ ਕਰਕੇ ਹੋਇਆ।
ਸਭ ਹਨੇਰੀ ਕਾਰਨ ਹੋਇਆ।
ਕੀ ਕਹਿਣਾ ਕੀ ਚਾਹੁੰਦੇ ਹੁਣ ਤੁਸੀਂ ਜੀ?
ਕਹਿਣਾ ਜੀ ਸਰਕਾਰ ਸਾਡੀ ਮਦਦ ਕਰੇ ਰਲ ਮਿਲ ਕੇ ਜਿੱਦਾਂ ਵੀ ਹੋ ਸਕਦਾ ਹਨਾ, ਥੋੜ੍ਹਾ ਬਹੁਤਾ ਕਰਨਾ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤੁਸੀਂ ਮਾਮਲਾ?
ਪ੍ਰਸ਼ਾਸਨ ਦੇ ਆਈ ਆ ਜੀ।
ਤੁਸੀਂ ਕੋਈ ਕਾਲ ਵਗੈਰਾ ਕਿਸੇ ਨੂੰ ਕੀਤੀ ਹੈ? ਜਿੱਦਾਂ ਬਿਜਲੀ ਦੇ ਖੰਭੇ ਤੱਕ ਵੀ ਡਿੱਗੇ ਆ, ਬਿਜਲੀ ਵਾਲਿਆਂ ਨੂੰ ਇਨਫੋਰਮ ਕੀਤਾ?
ਬਿਜਲੀ ਵਾਲੇ ਲੱਗੇ ਆ ਜੀ, ਰਿਪੇਅਰ ਕਰਦੇ ਪਏ।
ਅੱਛਾ ਜੀ। ਮੌਕੇ ਤੇ ਪਹੁੰਚ ਗਏ ਸੀ ਸਾਰੇ?
ਪਹੁੰਚ ਗਏ, ਪਹੁੰਚ ਕੇ ਲੱਗੇ ਆ ਜੀ।
ਤੇ
ਨੁਕਸਾਨ ਕਾਫੀ ਜ਼ਿਆਦਾ ਆ, ਇੱਕ ਦੋ ਦਿਨ ਲੱਗ ਜਾਣੇ ਉਹਨਾਂ ਨੂੰ ਵੀ। ਖੰਭੇ ਕਾਫੀ
ਤੁਸੀਂ ਮੀਡ- ਤੁਸੀਂ ਮੀਡੀਆ ਰਾਹੀਂ ਕੋਈ ਮੈਸੇਜ ਦੇਣਾ ਚਾਹੋ?
ਮੈਸੇਜ ਇਹੀ ਆ ਜੀ, ਸਰਕਾਰ ਨੂੰ ਸਾਡੀ ਮਦਦ ਕਰਨੀ ਚਾਹੀਦੀ ਹੈ ਜੀ, ਕਿਉਂਕਿ ਇੰਨਾ ਨੁਕਸਾਨ ਇਕੱਲੇ ਬੰਦੇ ਲਈ ਭਰਨਾ ਬਹੁਤ ਔਖਾ ਹੈ ਜੀ। ਐ ਤਾਂ ਚਲੋ ਕੁਦਰਤ ਦੀ ਕਰੋਪੀ ਆ ਇਹ, ਪਰ ਫਿਰ ਵੀ ਸਰਕਾਰ ਨੂੰ ਚਾਹੀਦਾ ਹੈ ਜੀ।
ਹਾਂ ਜੀ, ਆਪਣਾ?
ਗੁਰਜੀਤ ਸਿੰਘ।
ਗੁਰਜੀਤ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਐਸੇ ਪਿੰਡ ਤੋਂ ਜੀ।
ਹਾਂ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਆਪਣਾ ਪਿੰਡ ਦੇ ਵਿੱਚ ਖੜੇ ਹਾਂ ਅੱਜ?
ਮਾਮਲਾ ਹਨੇਰੀ ਤੂਫਾਨ ਦਾ ਹੀ ਹੈ ਜੀ, ਨੁਕਸਾਨ ਕੀਤਾ ਬਹੁਤ ਜ਼ਿਆਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਆਪਣਾ?
ਨੁਕਸਾਨ ਦਸ ਤੋਂ
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ ਆਪਣਾ ਜੀ?
ਸ਼ੈੱਡ ਉੱਡ ਕੇ ਕੰਮ ਦੇ ਕੰਮ, ਜਿਹੜੀ ਸਾਡੀ ਭਾਰੀ ਸ਼ੈੱਡ ਹੈ
ਦੋ ਢਾਈ ਸੌ ਫੁੱਟ ਤੇ ਆ ਕੇ
ਇਹ ਦੋ ਢਾਈ ਸੌ ਫੁੱਟ ਤੇ ਆ ਕੇ ਕੋਠੇ ਤੇ ਡਿੱਗੀ ਕਿਸੇ ਦੇ, ਉਹ ਚਾਦਰਾਂ ਦੂਰ ਕਿਸੇ ਦੇ ਹੋਰ ਵੀ ਘਰਾਂ ਦੇ ਵਿੱਚ ਗਈਆਂ, ਖੇਤਾਂ 'ਚ ਬਹੁਤ ਦੂਰ ਦੂਰ ਗਈਆਂ ਚਾਦਰਾਂ ਉੱਡ ਕੇ।
ਇਹ ਹਨੇਰੀ ਦੇ ਨਾਲ ਹੀ ਹੋਇਆ ਸਾਰਾ ਕਰ?
ਇੱਕ ਮਸ਼ੀਨ ਟੁੱਟ ਗਈ ਆ, ਉਹਦੇ ਰੀਪਰ ਦੇ ਉੱਤੇ ਡਿੱਗਿਆ ਸਮਾਨ।
ਟਰੈਕਟਰਾਂ ਤੇ ਡਿੱਗਿਆ ਸਮਾਨ।
ਟਰੈਕਟਰਾਂ ਤੇ, ਟਰਾਲੀਆਂ ਤੇ,
ਸਾਰੇ ਸਮਾਨ ਤੇ ਹੀ ਕੋਨਾ ਤੋਂ ਡਿੱਗਿਆ, ਦਰਖਤ ਬਹੁਤ ਡਿੱਗੇ।
ਆ ਦਰਖਤ ਵੀ ਪਾਟ ਗਏ ਸਾਰੇ, ਫਲ ਵਾਲੇ ਬੂਟੇ ਵੀ ਟੁੱਟ ਗਏ।
ਬਿਜਲੀ ਦੇ ਖੰਭੇ ਬਹੁਤ ਟੁੱਟੇ ਆ।
ਇਹ ਆਪਣੀ ਸ਼ੈੱਡ ਉੱਡ ਕੇ ਸਾਰੀ ਜਾਣੀ ਕਿ ਇੱਧਰ ਡਿੱਗ ਪਈ ਆ ਜੀ, ਦੋ ਢਾਈ ਸੌ ਫੁੱਟ ਤੇ ਕੰਧਾਂ ਕੁੰਧਾਂ ਡਿੱਗ ਪਈਆਂ, ਕਾਫੀ ਹਨੇਰੀ ਨੇ ਨੁਕਸਾਨ ਕਰਤਾ ਜੀ।
ਲਗਭਗ
ਕਿੰਨਾ ਕੁ ਨੁਕਸਾਨ?
ਛਿੱਤੀ ਦਾ ਵੀ ਨੁਕਸਾਨ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਹਾਂਜੀ, ਲਗਭਗ ਜੀ ਦਸ ਬਾਰਾਂ ਲੱਖ ਦਾ ਨੁਕਸਾਨ ਹੋ ਗਿਆ ਜੀ।
ਲਗਭਗ ਕਿੰਨਾ ਕੁ ਨੁਕਸਾਨ? ਕਿਹੜੀ ਕਿਹੜੀ ਚੀਜ਼ ਨੁਕਸਾਨ ਹੋ ਗਈ ਆਪਣੀ?
ਨੁਕਸਾਨ ਮਸ਼ੀਨਰੀਆਂ ਭੱਜ ਗਈਆਂ ਜੀ ਕਾਫੀ, ਟਰੈਕਟਰ ਤੇ ਡਿੱਗ ਪਏ ਦਰਖਤ ਤੇ ਆਹ ਸ਼ੈੱਡ ਸਾਰੀ ਮੈਂ ਦਾ ਦਸ ਤੋਂ ਪੰਦਰਾਂ ਟਨ ਸ਼ੈੱਡ ਹੋਣੀ ਆ, ਇਹ ਉੱਡ ਕੇ ਇੱਥੇ ਦੇਖੋ ਕਿੱਥੇ ਆ ਗਈ ਆ, ਦੋ ਢਾਈ ਸੌ ਫੁੱਟ ਤੇ।
ਇਹ ਜਿਹੜੀ ਤੁਹਾਡੀ ਸ਼ੈੱਡ ਇੱਥੇ ਉੱਡ ਕੇ ਇੱਥੇ ਆ ਪਿੱਛੇ ਤੁਹਾਡੇ ਤੋਂ ਬੈਕ ਸਾਈਡ ਤੁਹਾਡੇ ਸ਼ੈੱਡ ਡਿੱਗੀ ਹੋਈ ਆ, ਇਹ ਸ਼ੈੱਡ ਉਧਰਲੀ ਸਾਈਡ ਤੋਂ ਉੱਡ ਕੇ ਇੱਧਰ ਆਪ ਆਈ ਹੈ ਹਨੇਰੀ ਦੇ ਨਾਲ?
ਹਾਂਜੀ, ਦੋ ਸੌ ਦੋ ਢਾਈ ਸੌ ਫੁੱਟ ਤੇ। ਹਾਂਜੀ ਭਾਜੀ, ਹਨੇਰੀ ਕਾਰਨ ਸਾਰਾ ਕੁਝ ਹਨੇਰੀ।
ਇਹ ਹਨੇਰੀ ਕਾਰਨ ਹੋਇਆ ਜੀ ਸਾਰਾ?
ਦਰਖਤ ਵਗੈਰਾ ਜਿੰਨੇ ਵੀ ਡਿੱਗੇ ਜਾਂ ਕੰਧਾਂ ਡਿੱਗੀਆਂ, ਹਨੇਰੀ ਕਰਕੇ ਹੋਇਆ।
ਹਾਂਜੀ ਹਾਂਜੀ, ਸਭ ਹਨੇਰੀ ਕਾਰਨ ਹੋਇਆ ਜੀ।
ਕੀ ਕਹਿਣਾ ਕੀ ਚਾਹੁੰਦੇ ਹੁਣ ਤੁਸੀਂ ਜੀ?
ਕਹਿਣਾ ਜੀ ਸਰਕਾਰ ਸਾਡੀ ਮਦਦ ਕਰੇ ਰਲ ਮਿਲ ਕੇ, ਜਿੱਦਾਂ ਵੀ ਹੋ ਸਕਦਾ ਹਨਾ, ਥੋੜ੍ਹਾ ਬਹੁਤਾ ਕਰਨਾ ਚਾਹੀਦਾ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤੁਸੀਂ ਮਾਮਲਾ?
ਪ੍ਰਸ਼ਾਸਨ ਦੇ ਆਈ ਆ ਜੀ, ਨਹੀਂ ਆਏ ਆ।
ਤੁਸੀਂ ਕੋਈ ਕਾਲ ਵਗੈਰਾ ਕਿਸੇ ਨੂੰ ਕੀਤੀ ਆ? ਜਿਹਦਾ ਬਿਜਲੀ ਦੇ ਖੰਭੇ ਤੱਕ ਵੀ ਡਿੱਗੇ ਆ, ਬਿਜਲੀ ਵਾਲਿਆਂ ਨੂੰ ਇਨਫੋਰਮ ਕੀਤਾ?
ਇਹ ਬਿਜਲੀ ਵਾਲੇ ਲੱਗੇ ਆ ਜੀ, ਹਾਂਜੀ, ਰਿਪੇਅਰ ਕਰਦੇ ਪਏ ਆ, ਪਹੁੰਚ ਗਏ ਪਹੁੰਚ ਕੇ ਲੱਗੇ ਆ ਜੀ।
ਅੱਛਾ ਜੀ, ਮੌਕੇ ਤੇ ਪਹੁੰਚ ਗਏ ਸੀ ਸਾਰੇ?
ਤੇ ਤੁ
ਨੁਕਸਾਨ ਕਾਫੀ ਜ਼ਿਆਦਾ ਆ, ਇੱਕ ਦੋ ਦਿਨ ਲੱਗ ਜਾਣੇ ਉਹਨਾਂ ਨੂੰ ਵੀ, ਖੰਭੇ ਕਾਫੀ ਡਿੱਗ ਗਏ।
ਤੁਸੀਂ ਮੀਡ ਤੁਸੀਂ ਮੀਡੀਆ ਰਾਹੀਂ ਕੋਈ ਮੈਸੇਜ ਦੇਣਾ ਚਾਹੋ?
ਮੈਸੇਜ ਇਹੀ ਆ ਜੀ, ਸਰਕਾਰ ਨੂੰ ਸਾਡੀ ਮਦਦ ਕਰਨੀ ਚਾਹੀਦੀ ਹੈ ਜੀ, ਕਿਉਂਕਿ ਇੰਨਾ ਨੁਕਸਾਨ ਇਕੱਲੇ ਬੰਦੇ ਲਈ ਭਰਨਾ ਬਹੁਤ ਔਖਾ ਹੈ ਜੀ। ਹੈ ਤਾਂ ਚਲੋ ਕੁਦਰਤ ਦੀ ਕਰੋਪੀ ਆ ਇਹ, ਪਰ ਫਿਰ ਵੀ ਸਰਕਾਰ ਨੂੰ ਚਾਹੀਦਾ ਹੈ ਜੀ।
ਹਾਂ ਜੀ, ਆਪਣਾ ਗੁਰਜੀਤ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਗੁਰਜੀਤ ਸਿੰਘ, ਐਸੇ ਪਿੰਡ ਤੋਂ ਜੀ।
ਹਾਂ ਸਰ।
ਪਵਿੱਤਰ ਜਗ੍ਹਾ ਖੂਨ ਨਾਲ ਰੰਗ ਦਿੱਤੀ। ਲਾ ਸ਼ਰਮ ਹਿਆ ਸਰਕਾਰ ਕਿੱਲੀ ਟੰਗ ਦਿੱਤੀ। ਉਹ ਪਾਕ ਪਵਿੱਤਰ ਜਗ੍ਹਾ ਖੂਨ ਨਾਲ ਰੰਗ ਦਿੱਤੀ। ਲਾ ਸ਼ਰਮ ਹਿਆ ਸਰਕਾਰ ਕਿੱਲੀ ਟੰਗ ਦਿੱਤੀ। ਇਹ ਵੇਖ ਕੇ ਆਈ ਚਿਹਰਿਆਂ, ਵੇਖ ਕੇ ਆਈ ਚਿਹਰਿਆਂ ਉੱਤੇ ਉਦਾਸੀ ਨਹੀਂ ਭੁੱਲਦੀ। ਭੁੱਲ ਜਾਂਦੇ ਦੁੱਖ ਸਾਰੇ, ਜੂਨ ਚੁਰਾਸੀ ਨਹੀਂ ਭੁੱਲਦੀ।